ਹੈ ਜੰਗੀ لال ਮਹਾਜਨ ਐਮ ਐਲ اے ਮੁਕੇਰੀਆ ਅੱਜ ਬਟਾਲੇ ਪਾਰਟੀ ਵੱਲੋਂ ਮੇਰੀ ਡਿਊਟੀ ਬਟਾਲੇ ਭਾਰਤੀ ਜਨਤਾ ਪਾਰਟੀ ਆਫਿਸ ਦੇ ਵਿੱਚ ਆਂਦੀ ਲੱਗੀ ਸੀ ਔਰ ਮੈਂ ਅੱਜ ਹੀ ਸਾਰਿਆਂ ਨੂੰ ਦੱਸਿਆ ਕਿ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰભાઈ ਮੋਦੀ ਜੀ ਨੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ वित्त मंत्री श्रीमती सीतारामन जी ने जो कुछ दिन पहले हिंदुस्तान ਦੇ ਹਰ ਵਾਸੀਆ ਵਾਸਤੇ ਜੀਐਸਟੀ ਦੇ ਵਿੱਚ रियायतਾਂ ਦਿੱਤੀਆਂ ਸੀ ਉਹਦੇ ਬਾਰੇ ਅਸੀਂ ਇਹ ਗੱਲ ਕਰਨ ਆਏ ਆ ਕਿਉਂਕਿ 30% 28% ਦੇ ਸਲੈਬ ਜਿਹੜੇ ਆ ਉਹ 18% ਤੇ ਆਏ ਆ ਔਰ ਇਹਨਾਂ ਦੇ ਵਿੱਚੋਂ ਕਈ ਤਾਂ 5% ਤੇ ਵੀ ਆਏ ਆ GST ਜਿਹੜਾ ਉਸ ਤੋਂ ਪਹਿਲੇ ਸੇਲ ਟੈਕਸ ਕਿਹਾ ਜਾਂਦਾ ਸੀ ਔਰ ਸੇਲ ਟੈਕਸ ਦੀਆਂ ਮਦਾਂ ਜਿਹੜੀਆਂ ਬਹੁਤ ਜ਼ਿਆਦਾ ਸੀ ਉਸ ਲਈ ਸੈਂਟਰਲ ਐਕਸਾਈਜ਼ ਲੱਗਦੀ ਸੀ ਸੈਂਟਰ ਦਾ ਟੈਕਸ ਵੱਖਰਾ ਲੱਗਦਾ ਸੀ ਸਟੇਟਾਂ ਦੇ ਟੈਕਸ ਹਰ ਜਗ੍ਹਾ ਤੇ ਵੱਖਰੇ ਲੱਗਦੇ ਸੀ ਉਹਨਾਂ ਸਾਰਿਆਂ ਨੂੰ ਕਲੈਬੋਰੇਟ ਕਰਕੇ GST ਲਾਇਆ ਗਿਆ ਔਰ GST ਜਿਸ ਵੇਲੇ ਲੱਗਿਆ ਸੀ ਉਸ ਵੇਲੇ ਵੀ ਪਹਿਲਾਂ ਸਰਕਾਰਾਂ ਵੱਲੋਂ ਲਾਏ ਡਗੇ ਟੈਕਸਾਂ ਤੋਂ ਘੱਟ ਸੀ ਲੇਕਿਨ ਹੁਣ ਨਰਿੰਦਰભાઈ ਮੋਦੀ ਜੀ ਨੇ ਸ਼੍ਰੀਮਤੀ ਸੀ타 ਰਮਨ ਜੀ ਨੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਉਹਨਾਂ ਨੇ ਜਿਹੜੇ ਟੈਕਸ ਜੀਐਸਟੀ ਲੱਗਾ ਸੀ ਉਹਨਾਂ ਦੇ ਵਿੱਚ ਹੋਰ ਛੋਟ ਦੇਣ ਵਾਸਤੇ ਜੀਐਸਟੀ ਦੇਸ਼ ਦੀ ਤਰੱਕੀ ਕਰਨ ਵਾਸਤੇ ਰੀਡ ਦੀ ਹੱਡੀ ਹੈ ਜਿਸ ਵੇਲੇ GST ਲਾਇਆ ਸੀ ਪਹਿਲੇ ਟੈਕਸ ਦੇ ਪੈਟਰਨ ਨੂੰ ਦੇਖ ਕੇ ਉਹਦੇ ਹਿਸਾਬ ਨਾਲ ਲਾਇਆ ਸੀ ਉਸ ਵੇਲੇ ਵੀ GST ਸਹੀ ਸੀ ਤੇ ਅੱਜ ਜਿਹੜਾ ਘੱਟ ਕੀਤਾ ਅੱਜ ਵੀ ਸਹੀ ਕੋਈ ਪਰੇਸ਼ਾਨੀ ਨਹੀਂ ਸੀ ਲੇਕਿਨ ਤੁਸੀਂ ਜਿਹੜੇ ਪਰੇਸ਼ਾਨੀ ਕਹਿੰਦੇ ਹੋ ਨਾ ਤੁਸੀਂ ਕਿਸੇ ਦੁਕਾਨਦਾਰ ਨੂੰ ਉਹਦੇ ਬਾਅਦ GST ਲੱਗਣ ਦੇ ਬਾਅਦ ਪੁੱਛਣਾ ਸੀ ਕਿ ਉਹਨਾਂ ਨੂੰ ਇਨਸਪੈਕਟਰੀ ਰਾਜ ਤੋਂ ਕਿੰਨੀ ਛੋਟ ਮਿਲੀ ਜਿਹੜਾ ਇਨਸਪੈਕਟਰ ਹਰ ਦੁਕਾਨਦਾਰ ਤੇ ਜਦੋਂ ਵੀ ਜਾਂਦੇ ਸੀ ਲੁੱਟਦੇ ਸੀ ਲੇਕਿਨ ਜੀਐਸਟੀ ਲੱਗਣ ਦੇ ਬਾਅਦ ਕੁਝ ਦੁਕਾਨਦਾਰਾਂ ਤੇ ਕੋਈ ਅਫਸਰ ਨਹੀਂ ਆ ਕੇ ਰੇਡ ਕਰ ਸਕਿਆ। ਜਆ ਮਟੀਰੀਅਲ ਤੇ ਜਿਹੜਾ ਜੀਐਸਟੀ ਵਧਿਆ ਲੇਕਿਨ ਉਹਦਾ ਉਹ ਜਿੰਨਾ ਵਧਿਆ ਉਹਦਾ ਵਾਧਾ ਵੀ ਜਿਹੜਾ ਵਾਧਾ ਹੈ ਉਹ ਵੀ 10 ਦਿਨ ਦੇ ਵਿੱਚ ਵਾਪਸ ਕਰਨ ਦਾ ਵੀ ਪ੍ਰੋਵੀਜ਼ਨ ਕੀਤਾ ਇਸ ਟੈਕਸ ਦੇ। ਉਹ ਰਾਹੁਲ ਗਾਂਧੀ ਦਾ ਭਾਰਤੀ ਜਨਤਾ ਪਾਰਟੀ ਨੂੰ ਢੰਕੇ ਦੀ ਝੋਟਾ ਕਹਿ ਰਹੇ ਆ ਰਾਹੁਲ ਗਾਂਧੀ ਕੋ ਭਾਰਤੀ ਜਨਤਾ ਪਾਰਟੀ ਕਬਰਾਂਦੀ ਨਹੀਂ ਔਰ ਜੋ ਉਹ ਬੋਲ ਰਿਹਾ ਮੈਂ ਸਮਝਦਾ ਕਿ 99% ਲੋਕ ਕਹਿੰਦੇ ਆ ਵੀ ਗਲਤ ਬੋਲ ਰਿਹਾ 99% ਕਾਂਗਰਸ ਦੇ ਲੋਕ ਵੀ ਕਹਿੰਦੇ ਆ ਕਿ ਕਾਂਗਰਸ ਵਾਸਤੇ ਕੋਈ ਅੱਛੀ ਗੱਲ ਨਹੀਂ ਕਰ ਰਿਹਾ ਆਪਣੇ ਦੇਸ਼ ਦੀ ਮੱਤ ਨੂੰ ਪੁੱਟਣਾ ਆਪਣੇ ਦੇਸ਼ ਦੀ ਪੱਤ ਨੂੰ ਪੁੱਟਣਾ ਕੋਈ ਅੱਛਾ ਸਿੰਬਲ ਨਹੀਂ ਦੇਸ਼ ਵਾਸਤੇ ਹੁੰਦਾ ਵਿਦੇਸ਼ਾਂ ਚ ਜਾ ਕੇ ਆਪਣੇ ਦੇਸ਼ ਦੀ ਹਿੰਦੁਸਤਾਨ ਦੀ ਬੇਇੱਜ਼ਤੀ ਕਰਨੀ ਇਹੋ ਜਿਹਾ ਕਦੀ ਵੀ ਬੰਦਾ ਵੋਟ ਕਿਸੇ ਨੇ ਚੋਰੀ ਨਹੀਂ ਕੀਤੀ ਇਹੀ ਕਹਿੰਦੇ ਸੀ ਕਿ ਈਵੀਐਮ ਹੈਕ ਹੋ ਜਾਂਦੀ ਕੋਈ ਪ੍ਰੂਫ ਨਹੀਂ ਮਿਲਿਆ ਕੋਈ ਪ੍ਰੂਫ ਨਹੀਂ ਮਿਲਿਆ ਦੱਸ ਨਹੀਂ ਸਕੇ ਪਰ ਉਸੇ ਤਰ੍ਹਾਂ ਹੀ ਕਹਿ ਰਹੇ ਆ ਕਿ ਹਾਂ ਤੇ ਵੋਟ ਚੋਰੀ ਜੇ ਵੋਟ ਚੋਰੀ ਹੁੰਦੀ ਤੇ ਭਾਜਪੀ 303ਾਂ ਤੋਂ 240ਾਂ ਤੇ ਨਾਂ ਦੀ ਇਹ ਸਭ ਤੋਂ ਵੱਡਾ ਪਰੂਵ ਹੈ ਜੇ ਵੋਟ ਚੋਰੀ ਹੁੰਦੀ ਤਾਂ ਅਸੀਂ ਇਹ ਗੁਰਦਾਸਪੁਰ ਦੀ ਸੀਟ ਹਾਰਦੇ ਨਹੀਂ ਜੇ ਵੋਟ ਚੋਰੀ ਹੁੰਦੀ ਤੇ ਅਸੀਂ ਵੀ ਇੱਥੇ ਪੰਜਾਬ ਦੇ ਵਿੱਚ ਦੋ ਸੀਟਾਂ ਜਿੱਤੀਆਂ ਹੁੰਦੀਆਂ ਹੁੰਦੀਆਂ ਉਹ ਚ ਆਪਣੀ ਆਪਣੀ ਹੈ ਮੋਦੀ ਜੀ ਹਰ ਗੱਲ ਦਾ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੰਦੇ ਉਹ ਕਰਮ ਵਿੱਚ ਵਿਸ਼ਵਾਸ ਕਰਦੇ ਆ ਗੱਲਾਂ ਵਿੱਚ ਵਿਸ਼ਵਾਸ ਨਹੀਂ ਕਰਦੇ ਟਰੰਪ ਜੋ ਮਰਜੀ ਕਹੀ ਜਾਏ ਦੇਖਣ ਅਗਰ ਟਰੰਪ ਦੀਆਂ ਗੱਲਾਂ ਦਾ ਮੁਕਾਬਲਾ ਕੀਤਾ ਤੇ ਨਰਿੰਦਰભાઈ ਮੋਦੀ ਜੀ ਨੇ ਕੀਤਾ ਜੇ ਹੋਰ ਕੋਈ ਕਮਜ਼ੋਰ ਪ੍ਰਧਾਨ ਮੰਤਰੀ ਹੁੰਦਾ ਕਦੀ ਵੀ ਮੁਕਾਬਲਾ ਨਾ ਕਰ ਸਕਦਾ ਫਸੀ ਨਹੀਂ ਤੁਹਾਡਾ ਮਨ ਵੀ ਇਹੀ ਕਹਿੰਦਾ ਕਿ ਆ ਵੀ ਹੋਰ ਕਿਸੇ ਕੋ ਮੁਕਾਬਲਾ ਨਹੀਂ ਅਮਰੀਕਾ ਚਾਹੁੰਦਾ ਸੀ ਕਿ ਹਿੰਦੁਸਤਾਨ ਦੀ ਖੇਤੀ ਜਿਹੜੀ ਆ ਉਹ ਸਾਰੀ ਮੇਰੇ ਹੱਥ ਚ ਦੇ ਦਿਓ ਜੋ ਡੇਰੀਆ ਡੇਰੀ ਦੇ ਕਬਜ਼ਾ ਮੇਰਾ ਦੇ ਦਿਓ ਅਗਰ ਅਸੀਂ ਇਹ ਚੀਜ਼ਾਂ ਵਿਦੇਸ਼ ਨੂੰ ਦੇਤੀਆਂ ਹਿੰਦੁਸਤਾਨ ਕਿਦਾਂ ਫਲੂ ਕੁਝ ਸਮਝੌਤੇ ਦੇਸ਼ਾਂ ਦੇ ਵਿੱਚ ਆਪਣੀਆਂ ਸੀਮਾਵਾਂ ਤੋਂ ਬਾਹਰ ਵੀ ਹੁੰਦੇ ਆ ਅਸੀਂ ਵੀ ਕਹਿੰਨੇ ਆ ਸਾਡਾ ਮਨ ਵੀ ਕਹਿੰਦਾ ਵੀ ਇਹ ਮੈਚ ਨਹੀਂ ਸੀ ਹੋਣਾ ਚਾਹੀਦਾ ਲੇਕਿਨ ਨੈਸ਼ਨਲ ਸਮਝੌਤਿਆਂ ਦੇ ਆਧਾਰ ਤੇ ਸਾਨੂੰ ਉਹਨਾਂ ਨੂੰ ਮੰਨਣਾ ਪੈਂਦਾ ਜੇ ਉਹ ਗਲਤ ਇਸ਼ਾਰੇ ਕਰ ਰਹੇ ਸੀ ਤੇ ਉਹਨਾਂ ਦਾ ਸੰਸਕਾਰ ਹਿੰਦੁਸਤਾਨੀਆਂ ਦਾ ਸੰਸਕਾਰ ਨਹੀਂ ਕਿ ਅਸੀਂ ਕੋਈ ਗਲਤ ਇਸ਼ਾਰੇ ਕਰੀਏ ਅਸੀਂ ਦੇਸ਼ ਦੀ ਤਰੱਕੀ ਚਾਹੁੰਦੇ ਆ ਅਸੀਂ ਦੇਸ਼ ਨੂੰ ਪਰਮ ਭੈਭਬ ਤੇ ਬਚਾਉਣਾ ਚਾਹੁੰਦੇ ਆ ਅਸੀਂ ਅਗਰ ਸੰਕਲਪ ਲੈ ਲਿਆ ਤੇ ਅਸੀਂ ਦੇਸ਼ ਦੀ ਤਰੱਕੀ ਵਾਸਤੇ ਲੈ ਲਿਆ ਇਹ ਤੁਹਾਨੂੰ ਯਾਦ ਕਰਾਉਣਾ ਚਾਹਨਾ ਕਿ ਜਦੋਂ ਹਰ ਸ਼ੁਰੂ ਹੋਏ ਸੀ ਜਾਂ ਆਗੇ ਸੀ ਤੇ ਸਾਡੇ ਪੰਜਾਬ ਦੇ ਜਿਹੜੇ ਰਾਖੇ ਆ ਭਗਵੰਤ ਮਾਨ ਜੀ ਚੀਫ ਮਨਿਸਟਰ ਉਹ ਕੀ ਕਹਿੰਦੇ ਸੀ ਇਹ ਵੀ ਤੁਸੀਂ ਸੁਣਿਆ ਹੋਣਾ ਕਿ ਮੈਨੂੰ ਕਿਸੇ ਕੋਲੋਂ ਪੈਸਾ ਮੰਗਣ ਦੀ ਜ਼ਰੂਰਤ ਨਹੀਂ ਮੇਰੇ ਕੋਲ ਬਹੁਤ ਪੈਸਾ ਹੈ ਸਾਨੂੰ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਤੇ ਹੁਣ ਕਿਉਂ ਮੰਗਣ ਦੇ ਆ ਪਹਿਲੇ ਆਪਣੇ ਕਹਿ ਚਰਣਾ ਚਾਹੀਦਾ ਤੁਸੀਂ ਲੋਕੀ ਸਾਹਮਣੇ ਗਵਾਓ ਕਿ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਲਾਲ ਕਿਲੇ ਤੇ ਜੋ ਲਾਲ ਕਿਲੇ ਤੇ ਜੋ ਹੋਇਆ ਸੀ ਤੁਸੀਂ ਸਾਰੇ ਲੋਕ ਚਾਹੁੰਦੇ ਸੀ ਕੁਝ ਨਾ ਕੋਈ ਹੋਣਾ ਚਾਹੀਦਾ ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਲੰਬੀ ਸੋਚ ਕਰਕੇ ਗਲਤ ਪਾਸੇ ਕੋਈ ਕੰਮ ਨਹੀਂ ਕੀਤਾ ਗਿਆ ਅਸੀਂ ਲੰਬੀ ਸੋਚ ਦੀ ਲੜਾਈ ਲੜਦੇ ਆ ਮੌਕੇ ਦੀ ਸੋਚ ਵਾਲੀ ਲੜਾਈ ਭਾਰਤੀ ਜਨਤਾ ਪਾਰਟੀ ਦੀ ਨਹੀਂ ਸਾਨੂੰ ਮਤ ਅਸੀਂ ਦੇਸ਼ ਨੂੰ ਪਰਮ ਭਵਿੱਖ ਤੇ ਪਛਾਣਾ ਅਸੀਂ ਉਹ ਰਾਹ ਤੇ ਚੱਲੇ ਆ ਔਰ ਉਹ ਰਾਹ ਸਿੱਧਾ ਜਿਹੜਾ ਸਾਡਾ ਔਖਾ ਔਰ ਅਸੀਂ ਉਸੇ ਔਖੇ ਰਾਹ ਔਖੇ ਰਾਹ ਨੂੰ ਵੀ ਪਿਆਰ ਦੇ ਨਾਲ ਹੀ ਪਾਰ ਕਰਾਂਗੇ